ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਹੈਗੀਆਂ ਨੇ, ਅ, ਮਤਲਬ ਉਹ ਬੱਚਾ ਉਹਨਾਂ ਦਾ ਨਹੀਂ ਹੁੰਦਾ। ਸੋ ਮੈਂ ਸਮਝਣਾ ਚਾਹੁੰਦਾ ਮੈਂ Astrology ਦੇ ਕਿਉਂ ਜਿਹੜੀ ਔਰਤ ਹੈ ਬੱਚਾ ਪੈਦਾ ਨਹੀਂ ਕਰ ਪਾਉਂਦੀ?
ਜੋਤਿਸ਼ ਦੇ ਮਾਧਿਅਮ ਦੇ ਨਾਲ ਸਭ ਤੋਂ ਪਹਿਲਾਂ ਲਿਖਿਆ ਗਿਆ ਕਿ ਸੰਤਾਨ ਵਰਿੱਧੀ, ਸੰਤਾਨ ਕਾ ਜਨਮ ਲੈਣਾ। ਸੰਤਾਨ ਵਰਿੱਧੀ ਜੋਤਿਸ਼ ਦੇ ਮਾਧਿਅਮ ਚੋਂ ਆਦਮੀ ਦੇ ਟੇਵੇ ਵਿੱਚ ਹੁੰਦੀ ਹੈ। ਮਾਂ ਪ੍ਰਜਨਨ ਦਿੰਦੀ ਹੈ, ਜਨਮ ਦਿੰਦੀ ਹੈ, ਪਰ ਉਹ ਵੰਸ਼ ਵਧਾਉਂਦਾ ਪਿਓ ਦਾ ਜਾਂ ਵਧਾਉਂਦੀ ਹੈ ਧੀ ਆਪਣੇ ਪਿਓ ਦੀ, ਨਾਮ ਹੁੰਦਾ ਪਿਓ ਦੇ ਘਰ। ਕੁੰਡਲੀ ਦੇ ਯੋਗ ਹਿਸਾਬ ਨਾਲ ਫਾਦਰ ਦੇ ਟੇਵੇ 'ਚ ਯੋਗ ਹੁੰਦਾ, ਕਦੋਂ ਹੋਣਾ, ਕਿੱਦਾਂ ਹੋਣਾ, ਹੋਣਾ ਜਾਂ ਨਹੀਂ ਹੋਣਾ, ਉਹ ਉਹਦੇ ਟੇਵੇ 'ਚ ਹੁੰਦਾ। ਇਸ ਚੀਜ਼ ਨੂੰ ਰਿਲੇਟ ਕਰੀਏ ਫੀਮੇਲ ਦੇ ਵਾਈਫ ਦੇ ਟੇਵੇ ਦੇ ਨਾਲ ਕਿ ਵਾਈਫ ਦੀ ਫਿਜ਼ੀਕਲ ਕੰਪੈਟੀਬਿਲਿਟੀ ਮੇਲ ਦੀ ਕੰਪੈਟੀਬਿਲਿਟੀ ਨਾਲ ਮੈਚ ਨਹੀਂ ਹੋ ਪਾ ਰਹੀ ਬੇਸਿਕਲੀ। ਇਹਦਾ ਮਤਲਬ ਹੈ ਕਿ ਦੋਵਾਂ ਦੇ ਵਿਆਹ ਹੋਣ 'ਚ ਰੱਬ ਰਾਜੀ ਨਹੀਂ ਸੀ, ਉਹਨਾਂ ਦੋਵਾਂ ਦੇ ਵਿਆਹ ਹੋਣ 'ਚ ਰੱਬ ਰਾਜੀ ਨਹੀਂ ਸੀ। ਜੇ ਫੀਮੇਲ ਨੂੰ ਬੱਚਾ ਪੈਦਾ ਕਰਨ 'ਚ ਦਿੱਕਤ ਆ ਰਹੀ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਿ ਉਹਦਾ ਫੀਮੇਲ ਦਾ ਹਸਬੈਂਡ ਵੀ ਤੇ ਪਿਓ ਨਹੀਂ ਬਣ ਰਿਹਾ ਨਾ।